ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਪਿੰਡ ਜੀਦਾ ਜੀਦਾ ਵਿਖੇ ਇੱਕ ਵਿਅਕਤੀ ਨੇ ਆਨਲਾਈਨ ਸਮਾਨ ਮੰਗਵਾਇਆ, ਜਿਸ ਵਿੱਚੋਂ ਉਸ ਨੇ ਖੋਲ੍ਹ ਕੇ ਅਸੈਂਬਲ ਕਰਨ ਲੱਗਿਆ ਤਾਂ ਉਹ ਬਲਾਸਟ ਹੋਇਆ ਅਤੇ ਪੁੱਤ ਦੇ ਕਾਫੀ ਜ- ਸੱਟਾਂ ਲੱਗੀਆਂ, ਪਰ ਉਸ ਦਾ ਪਿਓ ਨੇ ਇਸ ਤੋਂ ਬਾਅਦ ਉਹਨੂੰ ਇਕੱਠਾ ਕਰਨਾ ਚਾਹਿਆ। ਜਦ ਇਕੱਠਾ ਕਰਨ ਲੱਗਿਆ ਤਾਂ ਇਸ ਤੋਂ ਬਾਅਦ ਹੋਰ ਵੀ ਵੱਡਾ ਬਲਾਸਟ ਹੋਇਆ ਤਾਂ ਦੋਨੋਂ ਪਿਓ ਪੁੱਤ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਐਸਐਸਪੀ ਨੇ ਪੱਤਰਕਾਰਾਂ ਨੂੰ ਦੱਸਦੇ ਹੋਏ ਕਿਹਾ ਕਿ ਜਿੱਦਾਂ ਪਿੰਡ ਦੇ ਇੱਕ ਵਿਅਕਤੀ ਨੇ ਆਨਲਾਈਨ ਸਮਾਨ ਮੰਗਵਾਇਆ ਸੀ ਅਤੇ ਉਹ ਖੋਲ੍ਹਣ ਲੱਗਿਆ ਤਾਂ ਉਸ ਨੂੰ ਬਲਾਸਟ ਹੋਇਆ ਅਤੇ ਉਸਦੇ ਪਿਓ ਨੇ ਵੀ ਉਸ ਸਮਾਨ ਨੂੰ ਇਕੱਠਾ ਕੀਤਾ ਤਾਂ ਉਹ ਉਸ ਤੋਂ ਹੋਰ ਵੀ ਵੱਡਾ ਬਲਾਸਟ ਹੋਇਆ। ROSHNI PUNJAB DI ਤੋਂ ਦੇਖਦੇ ਹਾਂ ਅਸ਼ੋਕ ਬਾਂਸਲ ਦੀ ਰਿਪੋਰਟ।
ਗੁਰਪ੍ਰੀਤ ਸਿੰਘ ਸਨ of Jagtar Singh ਔਰ ਉਹਦੇ ਫਾਦਰ, ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals.
ਜੀ।
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ ਉੱਨੀ ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed to the hospital.
Okay. ਜੀ। ਇਹ ਕਿਤੇ ਸਪਲਾਈ ਵੀ ਕਰਦਾ ਸੀ ਮੈਮ?
ਨਹੀਂ ਜੀ, that is too preliminary to tell. ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤੇ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation.
ਹੁਣ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬਾਰੇ?
F I R lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ 'ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ। ਓਕੇ।
ਐਫ I R ਕਿਹਦੇ ਅਗੇਂਸਟ ਕਰ ਰਹੇ ਹੋ ਮੈਮ?
ਹਲੇ ਦੇਖਦੇ ਹਾਂ ਜੀ, ਹਲੇ ਤਾਂ ਅਸੀਂ ਪੁਲਿਸ ਵੱਲੋਂ ਹੀ ਲੌਜ ਕਰ ਰਹੇ ਤੇ ਜੋ ਵੀ ਤੱਥ ਸਾਹਮਣੇ ਆਣਗੇ, ਉਹਨਾਂ ਨੂੰ ਅਸੀਂ ਕਰਾਂਗੇ ਨੋਮੀਨੇਟ।
Thank you.